ਸਤਿ ਸ੍ਰੀ ਅਕਾਲ ਬਾਈ ਜੀ ਸਾਰਿਆਂ ਨੂੰ। ਤੇ ਅੱਜ ਆਪਾਂ ਆਏ ਹੋਏ ਆ ਗੁਰਪ੍ਰੀਤ ਕੋਲੇ, ਤੇ ਬਾਈ ਕੋਲੇ ਬਹੁਤ ਸੋਹਣਾ ਟਰੈਕਟਰ ਆ ਭਰਾ ਮੇਰੇ ਮਹਿੰਦਰਾ, ਇਹ ਘੈਂਟ ਟਰੈਕਟਰ ਆ। ਗੱਲਬਾਤ ਕਰਾਉਂਦੇ ਆ ਬਾਈ ਨਾਲ, ਚਾਰ ਚਫੇਰੇ ਤੁਹਾਨੂੰ ਘੁੰਮ ਕੇ ਦਿਖਾ ਦਈਏ। ਦੇਖੋ ਪੂਰਾ ਘੈਂਟ ਟਰੈਕਟਰ ਆ, ਨਵਿਆਂ ਵਰਗੇ ਟਾਇਰ ਆ। ਚਾਰ ਚਫੇਰੇ ਤੁਹਾਨੂੰ ਘੁੰਮ ਕੇ ਦਿਖਾ ਦਿੰਦੇ ਆ। ਘੈਂਟ ਗੱਲਬਾਤ ਆ ਭਰਾ ਮੇਰੇ, ਡੰਡਾ ਫੱਟੀ ਛਤਰੀ ਸਾਰਾ ਕੁਝ ਤੁਹਾਨੂੰ ਨਾਲ ਮਿਲੂਗਾ, ਬਿਲਕੁਲ ਨਵਿਆਂ ਵਰਗਾ ਟਰੈਕਟਰ ਆ। ਤੇ ਇੱਧਰ ਵੇਖੋ ਹਰਿਆਣਾ ਨੰਬਰ ਆ ਤੇ ਪੂਰਾ ਘੈਂਟ ਟਰੈਕਟਰ ਆ, ਛਤਰੀ ਛਤਰੀ ਸਾਰਾ ਕੁਝ ਲੱਗਿਆ ਹੋਇਆ। ਹੋਰ ਗੁਰਪ੍ਰੀਤ ਕੀ ਹਾਲ ਆ?
ਠੀਕ ਹੈ,
ਓਕੇ ਜਮਾ ਦੱਬ ਕੇ ਬੋਲ।
ਵਧੀਆ। ਹਾਂ ਠੀਕ ਹੈ, ਵਧੀਆ ਬਸ।
ਡੀ ਆਈ ਬਾਰੇ ਦੱਸੋ ਫਿਰ।
ਪੀ ਆਈ ਦੋ ਸੌ ਪੈਂਹਠ ਤੇਰਾਂ ਮਾਡਲ ਹੈ।
ਦੋ ਸੌ ਪੈਂਹਠ ਤੇਰਾਂ ਮਾਡਲ ਹੈ।
ਹਾਂ, ਚੰਗਾ ਟਰੈਕਟਰ ਹੈ ਪੂਰਾ, ਨਵੇਂ ਪਿਆ ਟਰੈਕਟਰ।
ਅੱਛਾ, ਤੇ ਕਿਹੜਾ ਮਾਡਲ ਹੈ?
ਤੇਰਾਂ।
ਤੇਰਾਂ ਮਾਡਲ ਹੈ।
ਹਾਂ, ਲੋਨ ਹੋ ਜੂਗਾ, ਪਾਵਰ ਸਟੀਅਰਿੰਗ ਵਾਲਾ ਹੈ।
ਲੋਨ ਲੂਨ ਹੋ ਜੂਏ ਤੇ ਪਾਵਰ ਸਟੀਅਰਿੰਗ ਆ?
ਹਾਂ, ਤੇਰਾਂ ਦੇ ਟਾਇਰਾਂ ਵਾਲਾ।
ਪਾਵਰ ਪਾਵਰ ਸਟੀਅਰਿੰਗ ਆ ਭਰਾ ਮੇਰੋ, ਤੇਰਾਂ ਦੇ ਟਾਇਰਾਂ 'ਚ ਆ, ਹਾਈ ਸਪੀਡ ਤੇ ਇੰਜਨ ਗੇਅਰ ਦਾ
ਹਾਂ, ਹਾਈ ਸਪੀਡ 'ਚ ਹੈ। ਹੂੰ, ਓਕੇ ਜਮਾ, ਵਾਹ ਕੇ ਲੈ ਜਾਣ ਭਾਵੇਂ।
ਅੱਛਾ ਜਮਾ ਫੁੱਲ ਗਾਰੰਟੀ ਹੈ।
ਚਲਾਈ ਦਾ ਇੰਨਾ ਚੰਗਾ, ਗੱਲ ਹੀ ਛੱਡ ਦੇ, ਪੂਰਾ ਜੱਜ ਕੇ।
ਅੱਛਾ, ਜਮਾ ਕੋਕਾ ਪੀਸ ਹੀ ਹੈ।
ਹਾਂ ਹਾਂ
ਤੇ ਤੇਰਾਂ ਮਾਡਲ ਆ, ਦੋ ਲੱਖ ਤੇ ਅਠਾਨਵੇਂ ਹਜ਼ਾਰ ਡਿਮਾਂਡ।
ਹਾਂ, ਇਹ ਰੇਟ ਆਪਾਂ ਬਾਤੀ ਭਰਾਇਆ ਅੱਸੀ ਹਜ਼ਾਰ ਦਾ ਦੇਵਾਂਗੇ।
ਕਿੰਨੇ ਛੱਡ ਦੇ? ਦੋ ਲੱਖ ਅੱਸੀ ਹਜ਼ਾਰ ਦਾ।
ਹਾਂ, ਦੋ ਅੱਸੀ ਦਾ।
ਠੀਕ ਆ, ਟਰੈਕਟਰ ਵੀ ਨਵਾਂ ਯਾਰ ਬਿਲਕੁਲ ਹਨਾ।
ਹਾਂ, ਕੋਈ ਮਾੜਾ ਮੋਟਾ ਉਧਰ ਉਧਰ ਹੋ ਜਾਊਗਾ।
ਯਾਰ ਉਹ ਤਾਂ ਮਾਣ ਤਾਣ ਹੋ ਜੂਗਾ ਜੇ ਕੋਈ ਬਾਈ ਆਉਂਦਾ।
ਹਾਂ, ਟਰੈਕਟਰ ਜਮਾ ਨਵਾਂ ਸ਼ੀਸ਼ੇ ਵਰਗਾ।
ਪੂਰਾ ਘੈਂਟ ਟਰੈਕਟਰ ਆਉਂਦਾ ਯਾਰ ਹਨਾ।
ਹਾਂ, ਅੱਗੇ ਉਹ ਆ ਗਿਆ ਸੋਨਾਲੀਕਾ।
ਤੇ ਅੱਗੇ ਅੱਗੇ ਆ ਗਿਆ ਸੋਨਾਲੀਕਾ, ਹਰਿਆਣਾ ਨੰਬਰ ਹੀ ਇਹ ਆ ਹਨਾ।
ਹਾਂ, ਸਰਸੇ ਦਾ।
ਡੰਡਾ ਫੱਟੀ ਛਤਰੀ ਸਾਰਾ ਕੁਝ ਨਾਲ ਆ, ਸਾਰਾ ਨਾਲ ਆ ਭਰਾ ਮੇਰੇ ਸਮਾਨ।
ਹਾਂ, ਸਮਾਨ ਸਾਰਾ ਨਾਲ ਮਿਲੂਗਾ।
ਤੇ ਪਾਵਰ ਸਟੀਅਰਿੰਗ ਆ, ਕੋਕਾ ਪੀਸ ਆ ਵੀ ਟਰੈਕਟਰ ਦੇਖੋ ਤੁਸੀਂ, ਸਾਈਡ ਗੇਅਰ ਆ। ਤੇ ਟਾਇਰ ਵੀ, ਟਾਇਰ ਕਿੰਨੇ ਕਾ?
ਟਾਇਰ ਹੋਣਗੇ ਸੱਤਰ ਪੈਸੇ ਨਾਲ ਦੇ, ਨਾਲ ਦੇ ਹੈ।
ਸੱਤਰ ਪੈਸੇ ਹਨਾ, ਗੁੱਡੀਅਰ ਦੇ ਆ, ਗੁੱਡੀਅਰ ਦੇ ਟਾਇਰ ਆ ਭਰਾ ਮੇਰੇ।
ਹਾਂ
ਚਾਰ ਸਪੇਰੇ ਤੁਹਾਨੂੰ ਘੁੰਮ ਕੇ ਦਿਖਾ ਦਿੰਦੇ ਆ। ਐ ਜਮਾ ਕੋਕਾ ਪੀਸ ਹੀ ਆ ਯਾਰ, ਮੜਿਆ ਪਿਆ, ਡਿਸਟ੍ਰੀਬਿਊਟਰ ਲੱਗਿਆ ਹੋਇਆ ਡਬਲ। ਆਹ ਦੇਖੋ ਘੈਂਟ ਟਰੈਕਟਰ ਆ ਯਾਰ, ਨਵਾਂ ਟਰੈਕਟਰ ਆ ਬਿਲਕੁਲ। ਤੇ ਬਾਈ ਨੂੰ ਪੁੱਛਦੇ ਆ ਕਿਹੜਾ ਮਾਡਲ ਆ ਤੇ ਕਿੰਨੀ ਡਿਮਾਂਡ ਆ। ਦੋ ਹਜ਼ਾਰ ਇੱਕੀ ਮਾਡਲ ਆ ਨਾ,
ਹਾਂ, ਦੋ ਹਜ਼ਾਰ ਇੱਕੀ ਮਾਡਲ ਹੈ, ਚੇਂਜਰ ਵਾਲਾ ਹੈ।
ਚੇਂਜਰ ਵਾਲਾ। ਤੇ ਕਿੰਨੀ ਡਿਮਾਂਡ ਹੈ ਇਹਦੀ?
ਡਿਮਾਂਡ ਤਾਂ ਛੇ ਪੰਜ ਹੈ ਤੇ ਪੰਜ ਲੱਖ ਤੇ ਅੱਸੀ ਹਜ਼ਾਰ ਦਾ ਦੇਵਾਂਗੇ।
ਪੰਜ ਅੱਸੀ ਦਾ।
ਹਾਂ, ਇੰਜੀਨੀਅਰ ਦੀ ਫੁੱਲ ਗਾਰੰਟੀ ਹੈ।
ਤੇ ਇੰਜਨ ਗੇਅਰ ਦੀ ਗਾਰੰਟੀ ਆ? ਤੇ ਇਹਦਾ ਤੂੰ ਚਲਾਇਆ ਵੀ ਆ ਨਾ।
ਹਾਂ ਹਾਂ ਬਾਹਰ।
ਤੇ ਅੱਗੇ ਆ ਗਿਆ ਪੈਂਤੀ ਵਾਲਾ, ਇਹ ਕਿੱਥੋਂ ਭਾਲ ਕੇ ਲਿਆ ਯਾਰ?
ਹਾਂ,
ਨਵਾਂ ਜਮਾ ਨਵਾਂ ਹੀ ਆ ਇਹ ਤਾਂ।
ਇਹ ਤਾਂ ਸੋਲਾਂ ਸੌ ਘੰਟੇ ਚੱਲਿਆ ਹੈ।
ਹਾਂ ਜਮਾ ਨਵਾਂ ਹੈ ਨਾ ਯਾਰ।
ਹਾਂ, ਬਾਈ ਮਾਡਲ ਹੈ।
ਫਿਰ ਘੁੰਮ ਬਾਈ ਮਾਡਲ ਹੈ, ਟਾਇਰ ਟੂਰ ਭਰਾ ਮੇਰੇ ਸੋਹਣੇ ਨੇ ਦੇਖੋ, ਬਾਈ ਮਾਡਲ ਆ, ਨਾਲ ਦੇ ਟਾਇਰ ਆ, ਨਵਾਂ ਟਰੈਕਟਰ ਆ ਜਮਾ।
ਪਹਿਲੀ ਪਾਰਟੀ ਹੈ ਯਾਰ।
ਹਾਂ ਡਿਸਟ੍ਰੀਬਿਊਟਰ ਵਗੈਰਾ ਸਾਰਾ ਕੁਛ ਘੈਂਟ ਚੀਜ਼ ਆ ਯਾਰ, ਨਵਾਂ ਟਰੈਕਟਰ ਆ, ਸੀਟਾਂ ਸੂਟਾਂ ਜਮਾ ਕੋਕਾ ਵੀ ਸੀ ਆ ਯਾਰ, ਪਾਵਰ ਸਟੀਅਰਿੰਗ ਆ। ਤੇ ਐਂ ਜੀ ਕਰਦਾ ਵੀ ਟਰੈਕਟਰ ਨੂੰ ਦੇਖੀ ਜਾਈਏ। ਤੇ ਜੇ ਤੁਸੀਂ ਮੰਨ ਕੇ ਚੱਲੋ ਹਾਰ ਪਾ ਕੇ ਲੈ ਜਾਓ ਤਾਂ ਅਗਲਾ ਦੱਸ ਨਹੀਂ ਸਕਦਾ ਵੀ ਮੰਡੀ ਚੋਂ ਆਇਆ ਕਿ ਏਜੰਸੀ ਚੋਂ ਆਇਆ।
ਆ ਟਰੈਕਟਰ ਨਵਾਂ ਪਰ ਅਗਲੇ ਦੇ ਘਟ ਗਏ ਜਿਹੜੇ ਘਟਣਾ ਸੀ ਯਾਰ।
ਹਾਂ ਸਹੀ ਗੱਲ ਹੈ, ਹਰਿਆਣਾ ਨੰਬਰ ਆ।
ਹੈ।
ਤੇ ਘੈਂਟ ਟਰੈਕਟਰ ਆ ਭਰਾ ਮੇਰੇ, ਬਾਈ ਮਾਡਲ ਆ, ਚਾਰ ਲੱਖ ਤੇ ਨੱਬੇ ਹਜ਼ਾਰ ਡਿਮਾਂਡ ਆ।
ਚਾਰ ਸੱਤਰ ਦਾ ਦੇ ਦੇਂਗੇ।
ਚਾਰ ਸੱਤਰ ਦਾ।
ਹਾਂ, ਕੋਈ ਹੋਰ ਲੈਸ ਹੋ ਜੂ ਮੌਕੇ ਤੇ ਵੀਡੀਓ ਦੇਖ ਕੇ ਆਉਂਦਾ।
ਹੋਰ ਮਾਨ ਹੋਰ ਮਾਨ ਤਾਨ ਹੋ ਜੂਗਾ ਜੇ ਕੋਈ ਵੀਡੀਓ ਦੇਖ ਕੇ ਆਉਂਦਾ।
ਹੂੰ ਹਾਂ, ਟਰੈਕਟਰ ਨਵਾਂ, ਭਾਵੇਂ ਹਾਰ ਪਾ ਕੇ ਲੈ ਜਾ।
ਲੋਨ ਫਾਈਨੈਂਸ ਵੀ ਹੋ ਜੂਗਾ ਨਾ। ਨਵਾਂ ਹੀ ਆ, ਇੰਜਨ ਗੇਅਰ ਦੀ ਤਾਂ ਪੁੱਛਣ ਦੀ ਲੋੜ ਹੀ ਨਹੀਂ।
ਬਸ ਤੈਨੂੰ ਦੱਸਿਆ ਵੀ ਏਜੰਸੀ ਚੋਂ ਘਟਾਉਂਦੇ ਆ ਬੰਦੇ ਦਾ ਯਾਰ, ਹੁਣ ਸੱਠ ਲੱਖ ਡੂਢ ਲੱਖ ਉੱਠ ਜਾਂਦਾ। ਜਮਾ ਨਵਾਂ ਹੈ, ਅਗਲੇ ਦਾ ਘਟ ਗਿਆ।
ਠੀਕ ਆ, ਜਿਹੜਾ ਬਾਈ ਲਿਜਾਊਗਾ ਪਹਿਲਾਂ ਨਾ ਉਸੇ ਦੇ ਹੋਊਗਾ ਨਾ।
ਹਾਂ।
ਬਹੁਤ ਘੈਂਟ ਟਰੈਕਟਰ ਆ ਭਰਾ ਮੇਰੇ, ਡੰਡਾ ਫੱਟੀ ਛਤਰੀ ਸਾਰਾ ਕੁਝ ਤੁਹਾਨੂੰ ਨਾਲ ਮਿਲੂਗਾ। ਕਾਗਜ਼ ਪੱਤਰਾਂ ਦੀ ਬਾਈ ਕਹਿੰਦਾ ਫੁੱਲ ਗਾਰੰਟੀ ਆ। ਤੇ ਅੱਗੇ ਆ ਗਿਆ ਅਰਜਨ, ਇਹ ਵੀ ਹਰਿਆਣਾ ਨੰਬਰ ਆ, ਹਰਿਆਣਾ ਨੰਬਰ ਆ ਅਰਜਨ।
ਅਰਜਨ। ਹਾਂ, ਸੱਤ ਸੌ ਨੰਬਰ ਹੀ ਆਪਣੇ ਕੋਲ ਸਾਰੇ।
ਠੀਕ ਆ, ਨਵੇਂ ਟਾਇਰ ਆ ਮੂਹਰਲੇ ਦਾ ਨਾ, ਮਗਰਲੇ ਕਿੰਨੇ ਕੁ?
ਹਾਂ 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 ਨਵੇਂ ਮਗਰੇ ਵੀ ਨਵੇਂ ਵਰਗੇ, ਨੱਬੇ ਪੈਸੇ ਬਸ ਵਧੀਆ ਦੇ।
ਨੱਬੇ ਪੈਸੇ ਹੋਆ ਨਾ। ਨਵੇਂ ਟਾਇਰ ਆ ਭਰਾ ਮੇਰੇ, ਦੇਖੋ ਸੈਂਟਰ ਗੇਅਰ ਆ ਅਰਜਨ।
ਸੈਂਟਰ ਗੇਅਰ ਵਾਲਾ ਹੈ,
ਤੇ ਆ ਦੇਖੋ ਟਾਇਰ ਗੁੱਡੀਅਰ ਦੇ ਨਵੇਂ, ਘੈਂਟ ਟਰੈਕਟਰ ਆ, ਡੰਡਾ ਫੱਟੀ ਛਤਰੀ ਸਾਰਾ ਕੁਝ ਤੁਹਾਨੂੰ ਨਾਲ ਮਿਲੂਗਾ ਇਹਦੇ। ਤੇ ਇਹਦਾ ਇੰਜਨ ਗੇਅਰ ਦੀ ਗਾਰੰਟੀ ਇਹਦੀ ਉੱਨੀ ਮਾਡਲ ਹੈ।
ਫੁੱਲ ਗਾਰੰਟੀ ਆ, ਉੱਨੀ ਮਾਡਲ ਹੈ। ਹਾਂ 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 ਹੋ ਜੂਗਾ।
ਇਹਦੇ ਲੋਨ ਫਾਈਨੈਂਸ ਹੋ ਜੂ, ਇਹ ਤੇ ਵੀ ਲੋਨ ਫਾਈਨੈਂਸ ਹੋ ਜੂਗਾ ਭਰਾ ਮੇਰੇ। ਜੇ ਕਿਸੇ ਨੇ ਪੁਰਾਣਾ ਟਰੈਕਟਰ ਕਰਾਉਣਾ ਹੋਵੇ ਕੱਟ ਲੇਗਾ ਸਾਰਿਆਂ 'ਚ, ਸਾਰਿਆਂ 'ਚ ਕੱਟ ਲਓਗੇ।
ਕੱਟਿਆ ਪੁਰਾਣਾ ਟਰੈਕਟਰ ਸਾਰਿਆਂ ਚ ਕੱਟਿਆ ਜਾਊਗਾ।
ਤੇ ਆ ਦੇਖੋ ਭਰਾ ਮੇਰੇ, ਘੈਂਟ ਟਰੈਕਟਰ ਆ ਅਰਜਨ ਵੈਲੀ, ਪੂਰਾ ਘੈਂਟ ਟਰੈਕਟਰ ਆ।
ਅਰਜਨ ਵੈਲੀ ਹੈ ਇਹ, ਬਹੁਤ ਵਿਕਦਾ ਅਰਜਨ ਵੈਲੀ।
ਹਾਂ, ਤੇ ਉੱਨੀ ਮਾਡਲ ਹੈ, ਪੰਜ ਲੱਖ ਤੇ ਸੱਠ ਹਜ਼ਾਰ ਡਿਮਾਂਡ। ਕਿੰਨੇ ਛੱਡ ਦੇ?
ਦੇ ਦਾਂਗੇ, ਸਹੀ ਦੱਸ ਦਿਆਂ,
ਹੂੰ, ਸਹੀ ਸਹੀ ਜਮਾ ਪੰਜ ਪੈਂਤੀ ਦਾ।
ਪੰਜ ਲੱਖ ਪੈਂਤੀ ਹਜ਼ਾਰ ਦਾ ਦੇ ਦਾਂਗੇ। ਹਾਂ, ਹੋ ਜੂ ਬਸ ਮਾੜਾ ਮੋਟਾ ਹੋ ਜੂ।
ਹੋਰ ਮਾਣ ਤਾਣ ਹੋ ਜੂਗਾ ਚੱਲ ਜੇ ਕੋਈ ਵੀਡੀਓ ਦੇਖ ਕੇ ਆਉਂਦਾ ਆਪਣੀ।
ਹਾਂ
ਤੇ ਅੱਗੇ ਆ ਗਿਆ ਅੱਠ ਸੌ ਪਚਵੰਜਾ, ਇਹ ਵੀ ਘੈਂਟ ਆ ਨਾ, ਪਾਵਰ ਸਟੀਅਰਿੰਗ ਹੈ।
ਹਾਂ, ਪਾਵਰ ਸਟੀਅਰਿੰਗ ਹੈ। ਹਾਂ, ਗਿਆਰਾਂ ਮਾਡਲ, ਮੂਹਰਲੇ ਟਾਇਰ ਤਾਂ ਨਾਲ ਦੀ ਹੈ।
ਕਿਹੜਾ ਮਾਡਲ ਹੈ? ਇਹ? ਗਿਆਰਾਂ ਮਾਡਲ ਆ, ਮੂਹਰਲੇ ਟਾਇਰ ਨਾਲ ਦੇ ਆ ਭਰਾ ਮੇਰੇ। ਤੇ ਆ ਦੇਖੋ, ਆ ਡਿੱਕ ਡੁੱਕ ਵਿੱਚ ਹੀ ਹੈ, ਡਿੱਕ ਡੁੱਕ ਵਿੱਚ ਹੀ ਹੈ, ਡੰਡਾ ਫੱਟੀ ਛਤਰੀ ਡਿੱਕ ਡੁੱਕ ਸਾਰਾ ਕੁਝ ਭਰਾ ਮੇਰੇ ਵਿੱਚ ਹੀ ਹੈ।
ਹੈਂ? ਹਾਂ ਹਾਂ, ਵਿੱਚ ਹੀ ਡੰਡਾ ਪੱਟੀ ਸਭ ਸਮਾਨ,
ਘੈਂਟ ਟਰੈਕਟਰ ਆ, ਚਾਰ ਫਿਰ ਡਿਸਟ੍ਰੀਬਿਊਟਰ ਲੱਗਿਆ ਤੇ ਪਾਵਰ ਸਟੀਅਰਿੰਗ ਆ, ਘੈਂਟ ਟਰੈਕਟਰ ਆ ਦੇ, ਪੂਰਾ ਘੈਂਟ ਟਰੈਕਟਰ ਹੈ ਵੀ।
ਡਿਸਟ੍ਰੀਬਿਊਟਰ ਲੱਗਿਆ ਹੋਇਆ। ਗੇਅਰ ਪਾ ਲਿਆ ਮਾੜਾ ਜਿਹਾ।
ਅੱਠ ਸੌ ਪਚਵੰਜਾ ਗਿਆਰਾਂ ਮਾਡਲ, ਤਿੰਨ ਲੱਖ ਤੇ ਛਿਆਸੀ ਹਜ਼ਾਰ ਡਿਮਾਂਡ ਆ ਨਾ,
ਹਾਂ, ਦੇ ਕੇ ਬਸ ਤਿੰਨ ਲੱਖ ਸੱਠ ਹਜ਼ਾਰ ਦਾ ਦੇਵਾਂਗੇ।
ਤਿੰਨ ਲੱਖ ਸੱਠ ਹਜ਼ਾਰ ਦਾ।
ਹਾਂ
ਤੇ ਤਲਵੰਡੀ ਸਾਬੋ ਭਰਾਵੋ ਮੰਡੀ ਲੱਗਦੀ ਹਰ ਬੁੱਧਵਾਰ। ਤੇ ਲੋਨ ਹੋ ਜੂਗਾ ਤੇ ਪੁਰਾਣਾ ਟਰੈਕਟਰ ਵੀ ਕੱਟ ਲੋਗੇ ਤੁਸੀਂ?
ਹਾਂ, ਲੋਨ ਹੋ ਜੂਗਾ। ਹਾਂ, ਪੁਰਾਣਾ ਟਰੈਕਟਰ ਵੀ ਕੱਟਿਆ ਜਾਊ।
ਠੀਕ ਆ, ਤੇ ਆਪਣਾ ਨੰਬਰ ਬੋਲ ਦੇ।
ਨੰਬਰ ਪਚਾਨਵੇਂ ਨੌ ਸੌ ਬਾਈ ਉੱਨੀ ਪੰਜ ਸੌ ਤੀਹ।
ਠੀਕ ਆ, ਤੇ ਟਰੈਕਟਰ ਇੱਥੇ ਦੇ ਕੇ ਪਿੰਡ ਵੀ?
ਟਰੈਕਟਰ ਇੱਥੇ ਵੀ ਆ, ਕੁਛ ਘਰੇ ਵੀ ਆ ਆਪਣੇ ਕੋਲ। ਤੇਰਾਂ ਮਾਡਲ ਸੋਨਾਲੀਕਾ ਘਰੇ ਖੜਿਆ ਇੱਕ ਨਵੇਂ ਟਾਇਰਾਂ 'ਚ, ਉਹ ਵੀ ਟਰੈਕਟਰ ਚੰਗਾ।
ਠੀਕ ਆ, ਠੀਕ ਆ, ਠੀਕ ਆ। ਤੇ ਓਕੇ ਭਰਾ, ਵੀਡੀਓ ਚੰਗੀ ਲੱਗੀ ਤੇ ਸ਼ੇਅਰ ਜ਼ਰੂਰ ਕਰ ਦਿਓ। ਧੰਨਵਾਦ ਜੀ।